ਗੁਰੂ ਸਵਾਰਿਓ, ਅਨੰਦ ਸਾਹਿਬ ਜੀ ਦੀ ਛੇਵੀਂ ਪੌੜੀ। ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਗੁਰੂ ਪਿਆਰਿਓ, ਜੇ ਮਨ ਅੰਦਰ ਸੱਚੀ ਪ੍ਰੀਤ ਨਹੀਂ ਹੈ ਤਾਂ ਇਹ ਦੇਹ ਨਿਮਾਣੀ ਕੀ ਕਰ ਸਕਦੀ ਹੈ? ਸਾਡੇ ਅੰਦਰ ਸੱਚੀ ਪ੍ਰੀਤ ਹੋਣੀ ਚਾਹੀਦੀ ਹੈ। ਮਹਾਰਾਜ ਦਾ ਫਰਮਾਨ ਹੈ, ਸਾਚੀ ਲਿਵੈ ਬਿਨ ਦੇਹ ਨਿਮਾਣੀ। ਸੱਚੀ ਪ੍ਰੀਤ ਤੋਂ ਬਿਨਾ, ਸੱਚੇ ਪਿਆਰ ਤੋਂ ਬਿਨਾ ਇਹ ਦੇਹ ਨਿਮਾਣੀ ਹੈ। ਦੇਹ ਨਿਮਾਣੀ ਲਿਵੇ ਬਾਝੋਂ, ਸੱਚੀ ਪ੍ਰੀਤ ਤੋਂ ਬਿਨਾ ਦੇਹੀ ਜਿਹੜੀ ਹੈ ਆਦਰ ਰਹਿਤ ਹੈ। ਕਿਆ ਕਰੇ ਵਿਚਾਰੀਆ, ਸੱਚੀ ਪ੍ਰੀਤ ਤੋਂ ਬਿਨਾ ਨਿਮਾਣੀ ਦੇਹ ਕੀ ਕਰ ਸਕਦੀ ਹੈ? ਕੁਛ ਨਹੀਂ ਕਰ ਸਕਦੀ ਜਦ ਤੱਕ ਸੱਚੀ ਪ੍ਰੀਤ ਨਹੀਂ ਬਣੀ ਅੰਦਰ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਪਰਮੇਸ਼ਰ ਅੱਗੇ ਅਰਦਾਸ, ਤੇਥੋਂ ਬਿਨਾ ਹੋਰ ਕੋਈ ਸਮਰੱਥ ਨਹੀਂ ਹੈ, ਕੋਈ ਵੀ ਸਮਰੱਥ ਨਹੀਂ ਹੈ। ਹੇ ਵਾਹਿਗੁਰੂ, ਇਸ ਤੇ ਕਿਰਪਾ ਕਰ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਮਹਾਰਾਜ ਕਹਿੰਦੇ, ਇਸ ਨੂੰ ਹੋਰ ਕੋਈ ਥਾਂ ਨਹੀਂ ਹੈ, ਨਾਮ ਵਿੱਚ ਲੱਗ ਕੇ ਹੀ ਇਹ ਸਵਾਰੀ ਜਾ ਸਕਦੀ ਹੈ। ਕਹੇ ਨਾਨਕ ਲਿਵੇ ਬਾਝੋਂ, ਕਿਆ ਕਰੇ ਵਿਚਾਰੀਆ। ਗੁਰੂ ਜੀ ਕਹਿੰਦੇ ਹਨ, ਪ੍ਰੀਤੀ ਤੋਂ ਬਿਨਾਂ ਹੋਰ ਵਿਚਾਰੀ ਦੇਹੀ ਕੀ ਕਰ ਸਕਦੀ ਹੈ, ਕੀ ਕਰ ਸਕਦੀ ਹੈ? ਸੋ ਪ੍ਰੀਤ ਤੋਂ ਬਗੈਰ ਗੱਲ ਨਹੀਂ ਬਣਨੀ। ਸੋ ਇਹ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਹੈ, ਦੇਹ ਨਿਮਾਣੀ ਲਿਵੇ ਬਾਝੋਂ, ਕਿਆ ਕਰੇ ਵਿਚਾਰੀਆ, ਤੁਧ ਬਾਝ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ। ਇਹ ਅਰਦਾਸਾਂ ਬੇਨਤੀਆਂ ਅਕਾਲ ਪੁਰਖ ਅੱਗੇ, ਸਤਿਗੁਰ ਅੱਗੇ, ਗੁਰੂ ਪਿਆਰਿਓ, ਇਹਨੂੰ ਆਪਣੇ ਅੰਦਰੋਂ ਪ੍ਰੀਤ ਨਾਲ ਗੁਰੂ ਅੱਗੇ ਆਪਾਂ ਇਹ ਜੋਦੜੀ, ਇਹ ਤਰਲਾ, ਇਹ ਮਿੰਨਤ ਪਾਈਏ ਤੇ ਗੁਰੂ ਕਿਰਪਾ ਕਰ ਦਵੇ। ਸੋ ਸੱਚੇ ਪਾਤਸ਼ਾਹ ਜੀ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।